ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਬਹਿ ਗਏ, ਆਸਣ ਵਿਛਾਇਆ। ਧੰਨ ਗੁਰੂ ਨਾਨਕ ਸਾਹਿਬ ਕਹਿੰਦੇ, ਗੱਲ ਸੁਣ, ਰਾਗ ਤੇਰੇ ਕੋਲੇ, ਸ਼ਬਦ ਮੇਰੇ ਕੋਲੇ। ਮਹਾਰਾਜ ਕਹਿੰਦੇ, ਗੁਰੂ ਨਾਨਕ ਸਾਹਿਬ, ਰਾਗ ਤੇਰੇ ਕੋਲ, ਸ਼ਬਦ ਮੇਰੇ ਕੋਲ, ਰਾਗ ਦਾ ਤੇ ਸ਼ਬਦ ਦਾ ਮੇਲ ਕਰਾ ਦੇ, ਤੂੰ ਗੁਰੂ ਨਾਨਕ ਦਾ ਮਰਦਾਨਾ ਬਣ ਜਾਏਗਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਤੂੰ ਮਰਦਾਨਾ। ਮਹਾਰਾਜ ਨੇ ਕਿਹਾ, ਰਾਗ ਦਾ ਤੇ ਸ਼ਬਦ ਦਾ ਮੇਲ ਕਰਾ ਦੇ, ਮਰਦਾਨਾ। ਉਥੋਂ ਨਾਂ ਪਿਆ ਸੀ ਮਰਦਾਨਾ। ਫਿਰ ਕਹਿਣ ਲੱਗੇ ਸੀ, ਮਰਦਾ ਨਹੀਂ ਤੂੰ ਫਿਰ। ਸਤ ਬਚਨ ਮਹਾਰਾਜ, ਕੀ ਹੁਕਮ ਹੈ? ਕਹਿੰਦੇ, ਜਾ ਐ ਕਰ, ਆਪਾਂ ਉਪਦੇਸ਼ ਕਰਨ ਜਾਣਾ ਹੈ, ਸੰਸਾਰ ਦਾ ਭਲਾ ਕਰਨ ਵਾਸਤੇ ਜਾਣਾ ਹੈ। ਮਹਾਰਾਜ ਹੁਕਮ ਲਾਓ। ਕਹਿੰਦੇ, ਜਾ ਰਬਾਬ ਲੈ ਕੇ ਆ। ਮਹਾਰਾਜ ਜੀ ਦੂਰ ਜਾਣਾ? ਕਹਿੰਦੇ ਜਾਣਾ ਹੈ, ਪ੍ਰਚਾਰ ਕਰਨਾ ਹੈ, ਜਿਹੜਾ ਕੰਮ ਕਰਨ ਵਾਸਤੇ ਆਇਆ ਉਹ ਕਰਨ ਜਾਣਾ ਹੈ। ਮਹਾਰਾਜ ਜੀ ਮੇਰੀ ਰਬਾਬ ਪੁਰਾਣੀ ਹੈ। ਭਾਈ ਮਰਦਾਨਾ ਕਹਿੰਦਾ ਮੇਰੀ ਰਬਾਬ ਪੁਰਾਣੀ ਹੈ। ਸਤਿਗੁਰ ਕਹਿੰਦੇ, ਜਾ ਫਿਰ ਲੈ ਆ ਰਬਾਬ ਆਪਣੀ। ਭਾਈ ਮਰਦਾਨੇ ਨੂੰ ਫਿਰ ਫਿਰੰਦੇ ਕੋਲ ਭੇਜਿਆ। ਉਸ ਵੇਲੇ ਜਿਹੜਾ ਰਬਾਬਾਂ ਬਣਾਉਣ ਵਾਲਾ ਸੀ ਉਹਦਾ ਨਾਂ ਸੀ ਫਿਰੰਦਾ। ਫਿਰੰਦੇ ਕੋਲ ਗਿਆ ਤੇ ਜਾ ਕੇ ਉਹਨੂੰ ਕਹਿੰਦਾ, ਮੈਂ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਮੈਨੂੰ ਭੇਜਿਆ, ਜਿਹੜੀ ਸਭ ਤੋਂ ਵਧੀਆ ਰਬਾਬ ਏ ਮੈਨੂੰ ਉਹ ਦੇ ਦੇ, ਵਧੀਆ ਰਬਾਬ। ਉਹਨੇ ਜਿਹੜੀ ਸਭ ਤੋਂ ਵਧੀਆ ਐਨ ਨਿਖਾਰ ਕੇ ਰਬਾਬ ਬਣਾਈ ਸੀ ਉਹਨੇ ਅੱਗੇ ਰੱਖਤੀ, ਆ ਲੈ ਫੜ ਮਰਦਾਨਿਆ। ਭਾਈ ਮਰਦਾਨਾ ਮਾਇਆ ਕੱਢਣ ਲੱਗਾ ਜੇਬ ਚੋਂ, ਆ ਲਓ ਜੀ। ਕਿੰਨੀ ਮਾਇਆ? ਫਿਰੰਦਾ ਕਹਿੰਦਾ, ਮੈਂ ਮਾਇਆ ਨਹੀਂ ਲੈਣੀ, ਪੈਸੇ ਨਹੀਂ ਲੈਣੇ, ਭੇਟਾ ਨਹੀਂ ਲੈਣੀ। ਉਹ ਕਹਿੰਦਾ ਭੇਟਾ? ਫਿਰੰਦਾ ਕਹਿੰਦਾ ਮੈਂ ਲੈਣੀ ਨਹੀਂ। ਭਾਈ ਮਰਦਾਨਾ ਕਹਿੰਦਾ ਕਿਉਂ ਮਾਇਆ ਨਹੀਂ ਲੈਣੀ ਤੁਸੀਂ? ਰਬਾਬ ਮੈਨੂੰ ਦਿੱਤੀ ਮਹਾਰਾਜ ਨੇ ਭੇਜਿਆ, ਪੈਸੇ ਵੀ ਮਹਾਰਾਜ ਨੇ ਭੇਜੇ ਨੇ, ਕਿਉਂ ਨਹੀਂ ਲੈਣੀ? ਫਿਰੰਦਾ ਆਖਣ ਲੱਗਿਆ, ਕਹਿੰਦੇ ਮਰਦਾਨਿਆ ਮੈਂ ਇਸ ਰਬਾਬ ਦੇ ਤੇਰੇ ਤੋਂ ਪੈਸੇ ਨਹੀਂ ਲੈਣੇ। ਕਹਿੰਦੇ ਕਿਉਂ? ਕਹਿੰਦੇ ਮਰਦਾਨਿਆ ਇਹ ਰਬਾਬ ਦੀ ਭੇਟਾ ਮੈਂ ਤਾਂ ਨਹੀਂ ਲੈਣੀ, ਇਸ ਰਬਾਬ ਨੂੰ ਗੁਰੂ ਨਾਨਕ ਤੋਂ ਬਿਨਾਂ, ਗੁਰੂ ਨਾਨਕ ਦੀਆਂ ਸੰਗਤਾਂ ਤੋਂ ਬਿਨਾਂ ਕਿਸੇ ਹੋਰ ਅੱਗੇ ਨਾ ਵਜਾਈ। ਬਸ ਇਹੀ ਭੇਟਾ ਰਬਾਬ ਦੀ, ਕੋਈ ਪੈਸਾ ਨਹੀਂ ਲੈਣਾ। ਮਹਾਰਾਜ ਤੋਂ ਬਿਨਾਂ, ਗੁਰੂ ਨਾਨਕ ਦੀਆਂ ਸੰਗਤਾਂ ਤੋਂ ਬਿਨਾਂ ਕਿਸੇ ਹੋਰ ਅੱਗੇ ਨਾ ਵਜਾਈ। ਕਿਉਂਕਿ ਪਹਿਲਾਂ ਭਾਈ ਮਰਦਾਨਾ ਵਜਾਉਂਦਾ ਸੀ, ਪਹਿਲਾਂ ਭਾਈ ਮਰਦਾਨਾ ਰਬਾਬ ਵਜਾਉਂਦਾ ਸੀ ਵਿਆਹਾਂ ਸ਼ਾਦੀਆਂ 'ਚ, ਮੰਗਣ ਜਾਣਾ, ਜਿੱਥੇ ਚਲੇ ਜਾਣਾ, ਜਾ ਕੇ ਵਧਾਈਆਂ ਦੇ ਆਉਣੀਆਂ ਤੇ ਲੈ ਆਉਣਾ, ਮਰਾਸੀ ਸੀ। ਕਹਿੰਦੇ ਮਹਾਰਾਜ ਤੋਂ ਬਿਨਾਂ ਨਾ ਵਜਾਈ। ਕਹਿੰਦਾ ਜੀ ਸਤ ਬਚਨ, ਨਹੀਂ ਵਜਾਉਂਦੇ। ਲੈ ਕੇ ਆ ਗਿਆ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ। ਮਰਦਾਨਿਆ ਸੱਚੇ ਪਾਤਸ਼ਾਹ ਉਹਨੇ ਫਰੰਦੇ ਨੇ ਮਾਇਆ ਨਹੀਂ ਲਈ। ਅੱਛਾ, ਉਹ ਕਹਿੰਦਾ ਗੁਰੂ ਨਾਨਕ ਤੋਂ ਬਿਨਾਂ ਨਾ ਵਜਾਈ ਕਿਤੇ। ਨਹੀਂ ਵਜਾਉਂਦਾ ਮਹਾਰਾਜ। ਲਓ ਮਹਾਰਾਜ ਹੁਣ ਦੱਸੋ ਕੀ ਹੁਕਮ ਹੈ, ਕਿੱਥੇ ਜਾਣਾ ਹੈ, ਦੱਸ ਕਿੱਥੇ ਜਾਣਾ ਹੈ? ਧੰਨ ਗੁਰੂ ਨਾਨਕ ਸਾਹਿਬ ਕਹਿੰਦੇ ਰਬਾਬ ਲੈ ਆਂਦੀ, ਲੈ ਆਂਦੀ ਮਹਾਰਾਜ। ਉਹ ਚੱਲ ਚੱਲੀਏ ਮਰਦਾਨਿਆਂ, ਦੁੱਖ ਵੰਡਾਵਣ ਲੋਕਾਂ ਦੇ। ਚੱਲ ਚੱਲੀਏ ਮਰਦਾਨਿਆਂ, ਦੁੱਖ ਵੰਡਾਵਣ ਲੋਕਾਂ ਦੇ।
ਚੱਲ ਚੱਲੀਏ ਮਰਦਾਨਿਆਂ, ਦੁੱਖ ਵੰਡਾਵਣ ਲੋਕਾਂ ਦੇ।
ਵਾਹ ਵਾਹ,
ਚੱਲ ਚੱਲੀਏ ਮਰਦਾਨਿਆਂ, ਦੁੱਖ ਵੰਡਾਵਣ ਲੋਕਾਂ ਦੇ। ਚੱਲ ਚੱਲੀਏ ਮਰਦਾਨਿਆਂ, ਦੁੱਖ ਵੰਡਾਵਣ ਲੋਕਾਂ ਦੇ।
ਦੁੱਖ ਵੰਡਾਵਣ ਹੋ।
ਚੱਲ ਚੱਲੀਏ ਮਰਦਾਨਿਆਂ, ਦੁੱਖ ਵੰਡਾਵਣ ਲੋਕਾਂ ਦੇ।
ਐਸਾ ਮਹਾਰਾਜ ਤੁਰੇ ਘਰ ਤੋਂ, ਮਰਦਾਨੇ ਨੂੰ ਨਾਲ ਲਿਆ, ਚੱਲ ਮਰਦਾਨਾ ਚੱਲੀਏ। ਐਸਾ ਪਿਆਰ ਦਾ ਉਪਦੇਸ਼ ਲੋਕਾਂ ਨੂੰ ਸੁਣਾਇਆ, ਐਨੀ ਮਿੱਠੀ ਬਾਣੀ ਸੁਣਾਈ, ਲੋਕ ਕੀਲ ਕੇ ਰੱਖਤੇ। ਬੋਲਦੇ ਤੇ ਅਸੀਂ ਵੀ ਹਾਂ, ਬੋਲਦੇ ਅਸੀਂ ਵੀ ਹਾਂ, ਪਰ ਕੌੜਾ ਜਦੋਂ ਬੋਲਾਂਗੇ ਕਿਸੇ ਦਾ ਦਿਲ ਦੁਖਾ ਦਾਂਗੇ। ਉਹ ਗੁਰੂ ਨਾਨਕ ਸਾਹਿਬ ਮਹਾਰਾਜ ਸਾਰੀ ਦੁਨੀਆ ਨੂੰ ਤਾਰਿਆ। ਬੋਲਿਓ ਗੱਜ ਵੱਜ ਕੇ ਸਾਰੇ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸਾਰੀ ਦੁਨੀਆ ਨੂੰ ਤਾਰਿਆ, ਮਿੱਠੇ ਮਿੱਠੇ ਬੋਲ ਬੋਲ ਕੇ। ਸਾਰੀ ਦੁਨੀਆ ਨੂੰ ਤਾਰਿਆ, ਮਿੱਠੇ ਮਿੱਠੇ ਬੋਲ ਬੋਲ ਕੇ।
ਸਾਰੀ ਦੁਨੀਆ ਨੂੰ ਤਾਰਿਆ ਮਿੱਠੇ ਮਿੱਠੇ ਬੋਲ ਬੋਲ ਕੇ। ਸਾਰੀ ਦੁਨੀਆ ਨੂੰ ਤਾਰਿਆ ਮਿੱਠੇ ਮਿੱਠੇ ਬੋਲ ਬੋਲ ਕੇ।
ਸਾਰੀ ਦੁਨੀਆ ਨੂੰ ਤਾਰਿਆ, ਮਿੱਠੇ
ਮਿੱਠੇ ਮਿੱਠੇ ਬੋਲ ਬੋਲ ਕੇ। ਸਾਰੀ ਦੁਨੀਆ ਨੂੰ ਤਾਰਿਆ ਮਿੱਠੇ ਮਿੱਠੇ ਬੋਲ ਬੋਲ ਕੇ।
ਮਿੱਠੇ ਮਿੱਠੇ ਬੋਲ ਬੋਲ ਕੇ, ਮਿੱਠੇ ਮਿੱਠੇ ਬੋਲ ਬੋਲ ਕੇ,
ਮਿੱਠੇ ਮਿੱਠੇ ਬੋਲ ਬੋਲ ਕੇ। ਮਿੱਠੇ ਮਿੱਠੇ ਬੋਲ ਬੋਲ ਕੇ।
ਮਿੱਠੇ
ਮਿੱਠੇ ਬੋਲ ਬੋਲ ਕੇ। ਮਿੱਠੇ ਮਿੱਠੇ ਬੋਲ ਬੋਲ ਕੇ।
ਸਾਰੀ ਦੁਨੀਆ ਨੂੰ ਤਾਰਿਆ, ਮਿੱਠੇ ਮਿੱਠੇ ਬੋਲ ਬੋਲ ਕੇ। ਸਾਰੀ ਦੁਨੀਆ ਨੂੰ ਤਾਰਿਆ, ਮਿੱਠੇ ਮਿੱਠੇ ਬੋਲ ਬੋਲ ਕੇ।
ਦੁਨੀਆ ਨੂੰ ਤਾਰਿਆ ਮਿੱਠੇ ਮਿੱਠੇ ਬੋਲ ਬੋਲ ਕੇ, ਸਾਰੀ ਦੁਨੀਆ ਨੂੰ ਤਾਰਿਆ ਮਿੱਠੇ ਮਿੱਠੇ
ਹਾਂ, ਬੋਲ ਬੋਲ ਕੇ ਸਾਰੀ ਦੁਨੀਆ ਨੂੰ ਤਾਰਿਆ ਮਿੱਠੇ ਮਿੱਠੇ ਬੋਲ,
ਸਾਰੀ ਦੁਨੀਆ ਨੂੰ ਤਾਰਿਆ ਮਿੱਠੇ ਮਿੱਠੇ ਬੋਲ ਬੋਲ ਕੇ।
ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਚਲੇ ਜਾਂਦੇ ਨੇ। ਕਹਿੰਦੇ ਭਾਈ ਮਰਦਾਨੇ ਨੂੰ, ਕਹਿੰਦੇ ਮਰਦਾਨਿਆਂ ਚੱਲ ਚੱਲੀਏ। ਸੱਚੇ ਪਾਤਸ਼ਾਹ ਕਹਿੰਦੇ ਰਬਾਬ ਵਜਾ। ਭਾਈ ਮਰਦਾਨਾ ਕਹਿੰਦੇ ਬਾਬਰ ਦੀ ਡਿਉਢੀ ਅੱਗੇ ਬਹਿ ਗਏ ਜਾ ਕੇ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ, ਉਸ ਵੇਲੇ ਦਾ ਬਾਦਸ਼ਾਹ ਬਾਬਰ, ਉਹ ਰਾਗਨਾਦ ਉਹਨੇ ਸਭ ਬੰਦ ਕਰਤਾ, ਰਿਸ਼ੀ ਫੜ ਕੇ ਜੇਲ੍ਹਾਂ ਚ ਅੰਦਰ ਕੈਦ ਕਰਤੇ, ਕਿਸੇ ਨੂੰ ਰਾਗਨਾਦ ਵਜਾਉਣ ਨਹੀਂ ਦਿੰਦਾ। ਧੰਨ ਗੁਰੂ ਨਾਨਕ ਸਾਹਿਬ ਕਹਿੰਦੇ ਮਰਦਾਨਿਆ ਇੱਥੇ ਰਬਾਬ ਵਜਾ ਆਪਣੀ, ਇੱਥੇ ਰਬਾਬ ਵਜਾਉਣੀ ਆ ਆਪਾਂ। ਭਾਈ ਮਰਦਾਨਾ ਹੱਥ ਜੋੜ ਕੇ ਕਹਿੰਦਾ ਹੈ ਕਿ ਨਾ ਮਹਾਰਾਜ ਇੱਥੇ ਰਬਾਬ ਨਹੀਂ ਵੱਜਣੀ ਤੁਹਾਡੀ। ਕਿਉਂ? ਮਰਦਾਨਿਆ ਰਬਾਬ ਵਜਾ। ਸਤਿਗੁਰੂ ਜੀ ਇੱਥੇ ਰਬਾਬ ਨਹੀਂ ਵੱਜਣੀ। ਕਿਉਂ? ਕਹਿੰਦੇ ਬਾਬਰ ਨੇ ਰਬਾਬਾਂ ਬੰਦ ਕੀਤੀਆਂ ਨੇ, ਵਜਾਉਣ ਨਹੀਂ ਦਿੰਦਾ। ਜਿਹੜਾ ਰਬਾਬ ਵਜਾਉਂਦਾ ਰਾਗਨਾਦ ਬੰਦ ਕੀਤਾ ਹੈ, ਜਿਹੜਾ ਰਬਾਬ ਵਜਾਉਂਦਾ ਫੜ ਕੇ ਜੇਲ੍ਹ 'ਚ ਕਰ ਦਿੰਦੇ ਨੇ। ਅੱਛਾ ਮਰਦਾਨਿਆ, ਕੀਤੀਆਂ ਹੋਣਗੀਆਂ ਰਬਾਬਾਂ ਬੰਦ ਦੂਜੇ ਰਿਸ਼ੀਆਂ ਦੀਆਂ, ਤੇਰੀ ਰਬਾਬ ਨਹੀਂ ਕੋਈ ਬੰਦ ਕਰ ਸਕਦਾ। ਵਜਾ ਰਬਾਬ। ਭਾਈ ਮਰਦਾਨਾ ਰਬਾਬ ਵਜਾਉਂਦਾ, ਭਾਈ ਮਰਦਾਨਾ ਰਬਾਬ ਵਜਾਉਂਦਾ ਹੈ। ਤੇ ਕਹਿੰਦੇ ਭੱਜੇ ਆਏ ਬਾਬਰ ਦੇ ਸਿਪਾਹੀ, ਆ ਕੇ ਕਹਿੰਦੇ ਸਤਿਗੁਰੂ ਗੁਰੂ ਨਾਨਕ ਸਾਹਿਬ ਨੂੰ ਕਹਿੰਦੇ ਨੇ ਤੁਹਾਨੂੰ ਪਤਾ ਨਹੀਂ ਬਾਬਰ ਨੇ ਰਬਾਬਾਂ ਵਜਾਉਣੀਆਂ ਬੰਦ ਕੀਤੀਆਂ ਨੇ, ਤੁਸੀਂ ਰਬਾਬ ਵਜਾਈ ਜਾਂਦੇ ਹੋ। ਧੰਨ ਗੁਰੂ ਨਾਨਕ ਸਾਹਿਬ ਕਹਿੰਦੇ ਕੀਤੀਆਂ ਹੋਣਗੀਆਂ ਰਬਾਬਾਂ ਬੰਦ ਦੂਜੇ ਰਿਸ਼ੀਆਂ ਦੀਆਂ, ਇਹ ਨਹੀਂ ਰਬਾਬ ਬੰਦ ਹੋਣੀ। ਮਰਦਾਨਿਆਂ ਵਜਾ ਰਬਾਬ। ਕਹਿੰਦੇ ਆਉਣਗੇ ਸਿਪਾਹੀ ਫੜ ਕੇ ਲੈ ਜਾਣਗੇ। ਮਹਾਰਾਜ ਕਹਿੰਦੇ ਲੈ ਜਾਣ। ਚਲੇ ਗਏ। ਭਾਈ ਮਰਦਾਨਾ ਮਹਾਰਾਜ ਫੇਰ ਕਹਿੰਦੇ ਫੇਰ ਵਜਾ ਰਬਾਬ ਮਰਦਾਨਿਆਂ। ਹੁਣ ਮਰਦਾਨਾ ਕਹਿੰਦਾ ਮਹਾਰਾਜ ਜੀ ਕਿਉਂ ਨਿਆਈ ਮੋਤੇ ਮਰਨੇ ਆ, ਰਬਾਬ ਥੋੜੀ ਅੱਗੇ ਜਾ ਕੇ ਵਜਾ ਲਾਂਗੇ, ਕਿਤੇ ਜ਼ਰੂਰ ਇੱਥੇ ਵਜਾਉਣੀ। ਨਹੀਂ ਆਗਿਆ ਦਿੰਦਾ ਬਾਬਰ। ਜਦੋਂ ਰਬਾਬ ਵਜਾਈ ਫੇਰ ਆ ਗਏ ਭੱਜ ਕੇ, ਕਹਿੰਦੇ ਗੱਲ ਸੁਣ ਮਰਦਾਨਿਆ ਤੂੰ ਫੇਰ ਰਬਾਬ ਵਜਾਉਂਦਾ ਹੈ। ਮਹਾਰਾਜ ਨੂੰ ਕਹਿੰਦੇ ਤੁਸੀਂ ਫੇਰ ਰਾਗਨਾਦ ਬੰਦ ਕੀਤਾ ਹੈ, ਸਿਪਾਹੀ ਆਉਣਗੇ ਫੜ ਕੇ ਲੈ ਜਾਣਗੇ। ਮਹਾਰਾਜ ਕਹਿੰਦੇ ਜਾਓ ਕਹਿ ਦਿਓ ਆਪਦੇ ਬਾਬਰ ਨੂੰ ਜਾ ਕੇ ਇਹ ਨਹੀਂ ਰਬਾਬ ਬੰਦ ਹੋਣੀ।
ਜਦੋਂ ਫੇਰ ਵਜਾਈ, ਫਿਰ ਸਿਪਾਹੀ ਆਏ, ਫੜ ਕੇ ਲੈ ਗਏ। ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਜੇਲ੍ਹ ਵਿੱਚ ਫੜ ਕੇ ਲੈ ਗਏ। ਚਲੋ ਚੱਲੀਏ, ਕਹਿੰਦੇ ਜੇਲ੍ਹ 'ਚ ਚੱਲੋ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਗਏ ਜੇਲ੍ਹ ਵਿੱਚ ਮਰਦਾਨਾ ਨਾਲ। ਭਾਈ ਮਰਦਾਨਾ ਮਹਾਰਾਜ ਵੱਲ ਵੇਖਦਾ, ਕਹਿੰਦਾ ਮਹਾਰਾਜ ਆਹ ਕੀ ਬਣਿਆ ਆਪਣੇ ਨਾਲ? ਚੱਲੇ ਤੇ ਪ੍ਰਚਾਰ ਕਰਨ ਸੀ, ਇਹਨੇ ਫੜ ਕੇ ਜੇਲ੍ਹ 'ਚ ਪਾਤਾ। ਮਰਦਾਨਿਆ ਫਿਕਰ ਨਾ ਕਰ, ਲੈ ਵਜਾ ਰਬਾਬ, ਰਬਾਬ ਵਜਾ। ਭਾਈ ਮਰਦਾਨੇ ਨੂੰ ਅੰਦਰ ਵੀ ਜੇਲ੍ਹ ਦੇ। ਗੁਰੂ ਨਾਨਕ ਸਾਹਿਬ ਕਹਿੰਦੇ ਛੇੜ ਰਬਾਬ। ਕਹਿੰਦਾ ਮਹਾਰਾਜ ਵੇਖੋ, ਬਾਹਰ ਰਬਾਬ ਵਜਾਈ, ਆਪਾਂ ਜੇਲ੍ਹ 'ਚ ਆ ਗਏ, ਇੱਥੇ ਤੁਹਾਡੀਆਂ ਰਬਾਬਾਂ ਨਹੀਂ ਵੱਜਣੀਆਂ ਮਹਾਰਾਜ, ਇੱਥੇ ਵੱਡੀਆਂ ਵੱਡੀਆਂ ਚੱਕੀਆਂ ਆਪਣੇ ਪੀਹਣ ਵਾਸਤੇ ਨੇ, ਇੱਥੇ ਚੱਕੀਆਂ ਚਲਾਉਣੀਆਂ ਪੈਣੀਆਂ ਨੇ ਆਪਾਂ ਨੂੰ, ਸਜ਼ਾ ਦੇਣਗੇ। ਕਹਿੰਦੇ ਮਰਦਾਨਿਆ ਕਿਹੜੀਆਂ ਚੱਕੀਆਂ, ਕਿਹੜੇ ਦਾਣੇ, ਅਸੀਂ ਨਹੀਂ ਪੀਸਣੇ। ਮਹਾਰਾਜ ਜੀ ਉਹ ਸਜ਼ਾ ਦੇਣਗੇ, ਚੱਕੀਆਂ ਚਲਾਉਣੀਆਂ ਪੈਣੀਆਂ ਇੱਥੇ, ਇੱਥੇ ਕੋਈ ਰਬਾਬ ਨਹੀਂ ਵੱਜਣੀ ਤੁਹਾਡੀ। ਕਹਿੰਦੇ ਨਾ, ਅਸੀਂ ਨਹੀਂ ਚੱਕੀਆਂ ਚਲਾਉਣੀਆਂ। ਮਰਦਾਨਿਆ ਤੂੰ ਰਬਾਬ ਵਜਾ। ਮਰਦਾਨਿਆ ਰਬਾਬ ਵਜਾ ਤੂੰ। ਕਹਿੰਦੇ ਭਾਈ ਮਰਦਾਨਾ ਜਦੋਂ ਰਬਾਬ ਵਜਾਉਣ ਲੱਗਿਆ, ਸਿਪਾਹੀ ਖੜ੍ਹੇ ਨੇ, ਦਵਾਰਪਾਲ ਖੜ੍ਹੇ ਨੇ, ਬਾਦਸ਼ਾਹ ਦੇ ਅਹਿਲਕਾਰ। ਮਰਦਾਨਿਆ ਛੇੜ ਰਬਾਬ। ਕਹਿੰਦਾ ਚੱਕੀਆਂ ਮਹਾਰਾਜ, ਕਹਿੰਦੇ ਚੱਕੀਆਂ ਤੇ ਆਪਦੇ ਆਪ ਚੱਲਣਗੀਆਂ। ਅੱਛਾ, ਬਚਨ ਮੰਨਿਆ, ਭਰੋਸਾ ਰੱਖਿਆ। ਕਹਿੰਦੇ ਐਸੀ ਤਾਰ ਛੇੜੀ ਭਾਈ ਮਰਦਾਨੇ ਨੇ। ਉਹ ਤਾਰ ਕਾਹਦੀ ਛੇੜੀ? ਸਿਪਾਹੀ ਕਹਿੰਦੇ ਚੱਕੀਆਂ ਪੀਹੋ, ਚੱਕੀਆਂ ਆਪਦੇ ਆਪ ਚੱਲਣ ਲੱਗ ਗਈਆਂ। ਬੋਲੋ ਸ਼੍ਰੀ।